मैं नरेश गोयल, सेवादार, श्री ज्ञान स्थल मंदिर चौक, समानी बिल्डिंग, लुधियाना। देखने और सुनने वाले सभी भक्तों को बताना चाहूँगा कि आज का ये राशन वितरण समारोह तीन सौ पैंतीसवां राशन वितरण समारोह था, जिसमें स्वदेश चोपड़ा जी को श्रद्धांजलि अर्पित की गई। उनकी दसवीं पुण्यतिथि को समर्पित आज का ये राशन वितरण समारोह रहा। और ज्ञान स्थल मंदिर का मुख्य उद्देश्य है यहाँ से राशन लेने वाले परिवारों को आत्मनिर्भर बनाना है। और जितने भी परिवार यहाँ से राशन लेते हैं, पाँच साल के बाद उनकी रीवेरिफिकेशन होती है। अगर वो आत्मनिर्भर बन गए हैं तो ये राशन लेना बंद कर देते हैं। उसके पश्चात उनके बच्चों की नौकरी के लिए ज्ञान स्थल मंदिर सभा इंतजाम करती है।
ये दानी सज्जनों को क्या मैसेज देना चाहते हो?
मैं देखने और सुनने वाले दानी सज्जनों से अपील करूंगा कि अगर आप अपने हाथों से कन्यादान करना चाहते हैं तो ज्ञान स्थल मंदिर की टीम को मिल सकते हैं। अगर आप मंथली मेंबर बनना चाहते हैं तो ज्ञान स्थल मंदिर की टीम को मिल सकते हैं। आज के इस कार्यक्रम में विशेष तौर से डीसी साहब ने शर्मन स्वीट के मालिक विपिन जैन जी को पंजाब रत्न अवार्ड से सम्मानित किया है। और मैं चाहूँगा कि जो दानी सज्जन हैं वो ज्ञान स्थल मंदिर के साथ जुड़ करके इस सेवा कार्य को अधिकार रूप से लेकर के सेवा कार्य करें।
ਜੈ ਸ਼੍ਰੀ ਰਾਮ। ਹਰ ਵਾਰ, ਹਰ ਮਹੀਨਾ ਤੇ ਦੂਜਾ ਐਤਵਾਰ ਤਿੰਨ ਸੌ ਪੈਂਤੀ ਮਹੀਨੇ ਲਗਾਤਾਰ, ਜਿਹੜਾ ਕਿ ਇੱਕ ਬਹੁਤ ਹੀ ਵੱਡਾ ਟਾਈਮ ਹੁੰਦਾ ਹੈ, ਤੇ ਤੁਹਾਡੇ ਸਹਿਯੋਗ ਨਾਲ ਹਜ਼ਾਰਾਂ ਦੀ ਤਾਦਾਦ 'ਚ ਪਰਿਵਾਰਾਂ ਨੂੰ ਜਿਹੜਾ ਕਿ ਰਾਸ਼ਨ ਦਾ ਰਾਸ਼ਨ ਹਰ ਮਹੀਨੇ ਵੰਡਿਆ ਜਾਂਦਾ ਹੈ, ਜਿਹਦੇ 'ਚ ਚਾਰ ਸੌ ਪਰਿਵਾਰ ਹਰ ਮਹੀਨੇ ਹੁੰਦੇ ਹੈ ਤੇ ਹਜ਼ਾਰਾਂ ਪਰਿਵਾਰ ਇਸ ਸੰਸਥਾ ਤੋਂ ਰਾਸ਼ਨ ਲਿਜਾ ਚੁੱਕੇ ਹੈ। ਲੇਕਿਨ ਇਹ ਕੋਈ ਸਾਡਾ ਨਹੀਂ ਹੈ, ਸਾਡਾ ਕੋਈ ਰੋਲ ਨਹੀਂ ਹੈ, ਸਾਰਾ ਰੋਲ ਤੁਹਾਡੇ ਸਹਿਯੋਗੀਆਂ ਦਾ ਸਾਰਿਆਂ ਦਾ। ਸਾਡੇ ਆਦਰਨੀय ਬਾਬੂ ਜੀ ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਹੜੇ ਆਪ ਹਰ ਚੀਜ਼ ਦੀ ਰਿਪੋਰਟ ਲੈਂਦੇ ਹੈ, ਨਾਲ ਉੱਥੇ ਬੈਠਦੇ, ਸਾਰੀ ਚੀਜ਼ ਦੱਸਦੇ ਹੈ ਤੇ ਸਾਰਾ ਸਾਡਾ ਮਾਰਗਦਰਸ਼ਨ ਕਰਦੇ ਹੈ। ਤੇ ਸਾਡੀ ਸਾਰੀ ਟੀਮ, ਸਾਡੇ ਆਦਰਨੀय ਪ੍ਰਧਾਨ ਜੀ ਸ਼੍ਰੀ ਪ੍ਰਵੀਨ ਬਜਾਜ ਜੀ ਤੇ ਸਾਰੀ ਟੀਮ ਜਿਹੜੀ ਦਿਨ ਰਾਤ ਮਿਹਨਤ ਕਰਦੀ ਹੈ, ਰਮੇਸ਼ ਕੁੰਬਰ ਜੀ ਤੇ ਬਾਕੀ ਸਾਰੇ ਨਰੇਸ਼ ਜੀ ਤੇ ਸਾਰੇ ਇੱਕ ਇੱਕ, ਕਿਉਂਕਿ ਸਾਰੇ ਮੈਂਬਰ ਇੰਪੋਰਟੈਂਟ ਹੈ, ਸਾਰੇ ਹੀ ਪੂਰਾ ਮਿਹਨਤ ਕਰਕੇ ਜਿਹੜਾ ਕੰਮ ਕਰਦੇ ਹੈ ਤੇ ਕਾਬਿਲ ਤਾਰੀਫ ਹੈ ਉਹਨਾਂ ਨੂੰ। ਮੈਂ ਸਾਰਿਆਂ ਨੂੰ ਉਹਨਾਂ ਨੂੰ ਕਹਿਣਾ ਕਿ ਭਗਵਾਨ ਸਾਰਿਆਂ ਨੂੰ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਕਿ ਇਸੇ ਤਰ੍ਹਾਂ ਹੋਰ ਕਰਦੇ ਰਹਿਣ, ਅਸੀਂ ਵੀ ਨਾਲ ਜੁੜ ਕੇ ਇਹਨਾਂ ਦੇ ਨਾਲ ਲੱਗ ਕੇ ਲੱਗੇ ਰਹੀਏ।
ਗਿਆਨ ਸਥਲ ਮੰਦਰ ਸੇਵਾ ਸੁਸਾਇਟੀ ਰਜਿਸਟਰਡ ਐਂਡ ਲਾਲਾ ਜਗਤ ਰਾਮ ਨਿਸ਼ਕਾਮ ਸੇਵਾ ਸੁਸਾਇਟੀ ਰਜਿਸਟਰਡ ਦਾ ਤਿੰਨ ਸੌ ਪੈਂਤੀਵਾਂ ਮਾਸਿਕ ਵਿਧਵਾ ਰਾਸ਼ਨ ਵਿਤਰਨ ਸਮਾਰੋਹ ਮੰਦਰ ਸਭਾ ਦੇ ਸੰਸਥਾਪਕ ਆਦਰਨੀय ਬਜਾਜ ਸਾਹਿਬ ਔਰ ਮੰਦਰ ਸਭਾ ਦੇ ਚੇਅਰਮੈਨ ਪਦਮ ਸ਼੍ਰੀ ਵਿਜੇ ਚੋਪੜਾ ਜੀ ਦੇ ਆਦੇਸ਼ ਨਾਲ ਇਹ ਰਾਸ਼ਨ ਵਿਤਰਨ ਸਮਾਰੋਹ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਤਕਰੀਬਨ ਸ਼ਹਿਰ ਦੀਆਂ ਅੱਜ ਸਮਾਜ ਸੇਵਕ ਜਿੰਨੇ ਵੀ ਮੋਸਟਲੀ ਸਮਾਜ ਸੇਵਕ ਸੀਗੇ, ਉਹਨਾਂ ਦਾ ਸਨਮਾਨ ਕੀਤਾ ਗਿਆ, ਜਿਨ੍ਹਾਂ ਵਿੱਚ ਵਿਪਨ ਜੈਨ ਸ਼ਰਮਾ ਜੀ ਖਾਸ ਕਰਕੇ,
ਉਹ ਮੈਨੂੰ ਵੀ ਦੇ ਦੇ ਯਾਰ।
ਦਰਸ਼ਨ ਲਾਲ ਜੀ ਬਵੇਜਾ, ਔਰ ਹੋਰ ਜਿੰਨੇ ਵੀ ਮੇਰੇ ਵੀਰ ਇੱਥੇ ਆਏ ਆ, ਉਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਹਾਂ। ਜਿਨ੍ਹਾਂ ਨੇ ਸਾਡੇ ਰਾਸ਼ਨ ਵਿਤਰਨ ਸਮਾਰੋਹ ਦੇ ਵਿੱਚ ਆਪਣਾ ਸਹਿਯੋਗ ਦਿੱਤਾ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਸਾਡੇ ਮੰਦਰ ਸਭਾ ਦੇ ਚੇਅਰਮੈਨ ਪਦਮ ਸ਼੍ਰੀ ਵਿਜੇ ਚੋਪੜਾ ਜੀ, ਉਹਨਾਂ ਦਾ ਖਾਸ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆ ਕੇ ਸਾਨੂੰ ਇੱਥੇ ਆ ਕੇ ਆਸ਼ੀਰਵਾਦ ਦਿੱਤਾ। ਔਰ ਮੰਦਰ ਸਭਾ ਵੱਲੋਂ ਜਿਹੜਾ ਸੱਠਵਾਂ ਟਰੱਕ ਰਜਾਈਆਂ ਦਾ ਸੀਗਾ, ਉਹ ਅਸੀਂ ਉਹਨਾਂ ਦੇ ਅਰਪਣ ਕੀਤਾ।
ਆ ਦਾਲ ਪਾਈ ਆ।
ਇਸ ਦੇ ਨਾਲ ਨਾਲ ਜਿੱਥੇ ਇੱਕ ਟਰੱਕ ਰਜਾਈਆਂ ਦਾ ਦਿੱਤਾ, ਤਕਰੀਬਨ ਪੌਣੇ ਚਾਰ ਸੌ ਲੇਡੀ ਜਿਹੜੀ ਹੈਗੀਆਂ ਨੇ ਉਹ ਰਾਸ਼ਨ ਲੈ ਕੇ ਗਈਆਂ ਅੱਜ। ਮੈਂ ਸਾਰੇ ਨਗਰ ਨਿਵਾਸੀਆਂ ਦਾ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਇਸ ਰਾਸ਼ਨ ਵਿਤਰਨ ਸਮਾਰੋਹ ਦੇ ਵਿੱਚ ਔਰ ਜਿਹੜਾ ਪਿਛਲਾ ਸਾਡੇ ਰਾਸ਼ਨ ਵਿਤਰਨ ਚੱਲ ਰਿਹਾ, ਉਹਨਾਂ ਵਿੱਚ ਉਹ ਕਰ ਰਹੇ ਹਨ। ਦਿਲ ਤੋਂ ਧੰਨਵਾਦ। ਔਰ ਉਮੀਦ ਕਰਦਾ ਹਾਂ ਐਸੇ ਤਰੀਕੇ ਹੀ ਸਾਡੇ ਨਾਲ ਸਹਿਯੋਗ ਕਰਦੇ ਰਹੋਗੇ। ਇੱਥੇ ਨਾਲ ਨਾਲ ਹੀ ਮੈਂ ਇਹ ਵੀ ਅਪੀਲ ਕਰਦਾ ਹਾਂ ਦੇਖਣ ਸੁਣਨ ਵਾਲਿਆਂ ਨੂੰ, ਗਿਆਨ ਸਥਲ ਮੰਦਰ ਸਭਾ ਸੋਲਾਂ ਅਗਸਤ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾ ਰਹੀ ਹੈ। ਉਸ ਦੇ ਵਿੱਚ ਹੀ ਆਓ, ਆਪਣਾ ਸਹਿਯੋਗ ਪਾਓ ਔਰ ਸਾਡਾ ਸਹਿਯੋਗ ਕਰੋ। ਧੰਨਵਾਦ। ਜੈ ਹਿੰਦ, ਜੈ ਭਾਰਤ।